ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਕਵਿਤਾ ਆਓ ਫੇਰ ਜਗਾਈਏ ਜਾਗੋ। ਆਓ ਫੇਰ ਜਗਾਈਏ ਜਾਗੋ, ਸਭ ਨੂੰ ਇਹ ਸਮਝਾਵੇ ਜਾਗੋ। ਜਾਗੋ ਦੇ ਦੀਵੇ ਵਿੱਚ ਮਿਲ ਕੇ ਤੇਲ ਪ੍ਰੇਮ ਦਾ ਪਾਈਏ ਜਾਗੋ। ਅੱਜ ਸਵਾਰਥ ਖੇਲੇ ਹੋਲੀ, ਪੈਸੇ ਖਾਤਰ ਲੱਗਦੀ ਬੋਲੀ। ਕੀ ਸਰਕਾਰੀ ਕੀ ਵਪਾਰੀ, ਪੈਸੇ ਮੱਤ ਇਹਨਾਂ ਦੀ ਮਾਰੀ। ਇੰਦਰੀਆਂ ਮਨ ਘੇਰਾ ਪਾਇਆ, ਮਾਨਵਤਾ ਦਾ ਹੋਇਆ ਸਫਾਇਆ। ਮੈਂ ਮੇਰਾ ਤੇ ਤੂੰ ਤੇਰਾ ਦਾ ਰਲ ਮਿਲ ਭੇਦ ਮਿਟਾਵੇ ਜਾਗੋ, ਸਭ ਨੂੰ ਹੈ ਸਮਝਾਵੇ ਜਾਗੋ। ਮੋਹ ਦੀਆਂ ਅੱਜ ਤੰਦਾਂ ਵਿੱਚ, ਦਿਲ ਦੀਆਂ ਉਮੰਗਾਂ ਵਿੱਚੋਂ, ਸੋਚਾਂ ਦੇ ਖੰਭਾਂ ਵਿੱਚੋਂ, ਲੋਭ ਲਾਲਸਾ ਦੀ ਗੱਲ ਭੁੱਲ ਕੇ, ਇਨਸਾਨਾਂ ਦੇ ਪੱਖ ਵਿੱਚ ਖੁੱਲ੍ਹ ਕੇ, ਧਰਤੀ ਸਵਰਗ ਬਣਾਵੇ ਜਾਗੋ, ਸਭ ਨੂੰ ਹੈ ਸਮਝਾਵੇ ਜਾਗੋ। ਅੱਜ ਅਕਲ ਹੈ ਵਿਕਦੀ, ਸ਼ਕਲ ਹੈ ਵਿਕਦੀ, ਸ਼ਕਤੀ ਵਿਕਦੀ, ਜੁਗਤੀ ਵਿਕਦੀ। ਵੇਚਣ ਵਾਲੇ ਵੇਚ ਰਹੇ ਨੇ, ਬੰਦੇ ਦੀ ਤਕਦੀਰ ਹੈ ਵਿਕਦੀ। ਝੂਠੇ ਭਰਮ ਪਖੰਡਾਂ ਵਾਲੇ ਮਨ ਤੋਂ ਜਾਲੇ ਲਾਵਣ ਜਾਗੋ, ਸਭ ਨੂੰ ਹੈ ਸਮਝਾਵੇ ਜਾਗੋ। ਪੜ੍ਹੋ ਰਾਮਾਇਣ ਦੀ ਅਮਰ ਕਹਾਣੀ, ਗੀਤਾ ਕ੍ਰਿਸ਼ਨ ਜੀ ਦੀ ਜ਼ਬਾਨੀ, ਗੁਰੂਆਂ ਭਗਤਾਂ ਦੀ ਜੋ ਬਾਣੀ, ਦੇਸ਼ ਭਗਤਾਂ ਦੀ ਕੁਰਬਾਨੀ। ਭਾਰਤ ਦਾ ਇਤਿਹਾਸ ਲਾਸਾਨੀ, ਪੜ੍ਹੀਏ ਅਤੇ ਪੜ੍ਹਾਵੇ ਜਾਗੋ, ਸਭ ਨੂੰ ਇਹ ਸਮਝਾਵੇ ਜਾਗੋ। ਇਹ ਸੀ ਜੀ ਸਾਡੀ ਅੱਜ ਦੀ ਕਵਿਤਾ ਆਓ ਫੇਰ ਜਗਾਈਏ ਜਾਗੋ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਦਿਖਾਇਆ ਕਰੋ ਤੇ ਪੜ੍ਹਾਇਆ ਕਰੋ ਜੀ, ਉਹਨਾਂ ਨੂੰ ਪੰਜਾਬੀ ਆ ਸਕੇ ਜੀ। ਮਿਲਦੇ ਹਾਂ ਫੇਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।